ਹਾਂਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਅੱਜ ਆਪਾਂ 3 ਤਰੀਕ ਦਾ ਭਵੰਤ ਸਿੰਘ ਮਾਨ ਦੀ ਕੋਠੀ ਦਾ ਘਰਾਉ ਦਾ ਪ੍ਰਗਮ ਦਿੱਤਾ ਸੀਗਾ ਉਹਨੂੰ ਹਰ ਹਾਲ ਦੇ ਵਿੱਚ ਪੰਜਾਬੀਓ ਸਫਲ ਕਰਨਾ ਇਹ ਆਣ-ਹਲਾਨੀ ਐਮਰਜੈਂਸੀ ਲਾਤੀ ਐ ਸੁੱਖ ਮੰਤਰੀ ਨੇ ਸਾਰੇ ਆਗੂਆਂ ਦੇ ਘਰਾਂ 'ਚ ਛਾਪੇ ਪੁਲਿਸ ਦੇ ਘੇਰੇ ਪਿੰਡਾਂ ਨੂੰ ਪਾਏ ਆ ਤਹਿਸ ਦਾ ਮਾਹੌਲ ਬਣਾ ਰਹੇ ਆ ਕਈ ਆਗੂ ਨਜ਼ਰਬੰਦ ਵੀ ਕਰ ਲਏ ਪਰ ਮੇਰੀ ਤੁਹਾਨੂੰ ਸਾਰਿਆਂ ਨੂੰ ਅਪੀਲ ਆ ਮੇਰਾ ਵੀਰ ਵੀ ਪਿੰਡਾਂ ਦੇ ਵਿੱਚ ਹੋ ਕੇ ਦੇ ਕੇ ਕਾਫਲੇ ਬਣਾ ਕੇ ਇਕੱਠੇ ਹੋ ਕੇ ਨਿਕਲੋ ਜੋ ਇਕੱਠੇ ਹੋ ਕੇ ਨਿਕਲੋਗੇ ਫਿਰ ਜਿੱਥੇ ਰੋਕਣਗੇ ਉੱਥੇ ਵਹਿ ਜਾਓ ਪਰ ਕਿਸੇ ਵੀ ਤਰੀਕੇ ਨਾਲ ਆਪਾਂ ਅੱਜ ਇਹਦੇ ਘਰ ਮੁਰੇ ਦੀ ਕੋਠੀ ਮੁਰੇ ਪਹੁੰਚਣਾ ਇਹ ਕਹਿੰਦਾ ਰਿਹਾ ਕਿ ਸਵਾਗਤ ਆਓ ਸਾਡੇ ਘਰ ਚ ਆਓ ਸਾਡੇ ਦਫ਼ਤਰਾਂ ਚ ਆਓ ਅਸੀਂ ਸਵਾਗਤ ਕਰਾਂਗੇ ਅਸੀਂ ਸੋਣੋ ਜੀਆ ਕਹਿੰਦਾ ਦੱਸੋ ਆ ਕੀ ਗੱਲ ਅੱਜ ਜੇ ਕੋਈ ਇਹਦੇ ਘਰ ਮਰੇ ਵੀ ਜਾਣ ਲੱਗੇ ਸੰਗਰੂਰ ਤੇ ਉੱਥੇ ਵੀ ਜਾਣ ਤੋਂ ਇਹ ਰੋਕ ਰਹੇ ਨੇ ਜਾਂ ਕਿਸੇ ਵੀ ਤਰੀਕੇ ਨਾਲ ਇਹਨਾਂ ਨੇ ਕੋਸ਼ਿਸ਼ ਕੀਤੀ ਆ ਵੀ ਇਹ ਪ੍ਰੋਗਰਾਮ ਜਿਹੜਾ ਸਫਲ ਨਹੀਂ ਹੋਣ ਦੇਣਾ ਸਾਰੇ ਆਗੂਆਂ ਦੇ ਘਰੋ ਘਰੀ ਛਾਪੇ ਨਜ਼ਰਬੰਦ ਵੀ ਕਈ ਕਰ ਲਏ ਗਏ ਆ ਕਈ ਮੁੰਡਿਆਂ ਨੂੰ ਵੀ ਚੱਕ ਕੇ ਲੈ ਗਏ ਆ ਸੋ ਕਿਸੇ ਤਰੀਕੇ ਨਾਲ ਇਹ ਚਾਹੁੰਦੇ ਨਹੀਂ ਵੀ ਇਹ ਲੋਕ ਇਕੱਠੇ ਹੋ ਸਕਣ ਉਹਦੇ ਘਰ ਗਏ ਕਿਉਂਕਿ ਨਕੀ ਤਰੀਕ ਦਾ ਇਕੱਠ ਇਹਨੂੰ ਡਰਾ ਰਿਹਾ ਵੀ ਨਕੀ ਨੂੰ ਵੱਡਾ ਇਕੱਠ ਹੋਇਆ ਉਦੋਂ ਕਈ ਗੁਣਾ ਵੱਡਾ ਇਕੱਠ ਜਿਹੜਾ ਅੱਜ ਹੁਣ ਆਹੀ ਸੰਗਰੂਰ ਪਰ ਇਹ ਕੱਟ ਤੁਹਾਡੀ ਜ਼ਿੰਮੇਵਾਰੀ ਆ ਹੁਣ ਹਰ ਪੰਜਾਬ ਦੇ ਪਿੰਡ ਚ ਹੋ ਕੇ ਦੇ ਕੇ ਜਿੱਥੇ ਕਦੇ ਵੀ ਹੈਗੇ ਆ 2 200 4 400 5 500 ਹਜ਼ਾਰ ਹਜ਼ਾਰ ਦੇ ਕਾਫਲਿਆਂ ਦੇ ਵਿੱਚ ਨਿਕਲੋ ਜਿੱਥੇ ਰੋਕਦੇ ਆ ਉੱਥੇ ਬਹਿ ਜਾ ਜੇ ਨਹੀਂ ਜਾਣ ਦਿੰਦੇ ਇੱਕੋ ਹੀ ਗੱਲ ਕਰਨੀ ਨੂੰ ਕੋ ਸ਼ਾਂਤਵੇਂ ਤਰੀਕੇ ਨਾਲ ਹੀ ਜਾਣਾ ਚਾਹੁੰਦੇ ਆ ਤੁਸੀਂ ਨਹੀਂ ਜਾਣਾ ਚਾਹੁੰਦੇ ਜਾਂ ਨਹੀਂ ਜਾਣ ਦਿੰਦੇ ਤਾਂ ਫਿਰ ਇੱਥੇ ਹੀ ਬੈਠਾਂਗੇ ਚੱਕੇ ਸਰਕਾਰ ਵੀ ਆਪਣਾ ਭਲੇਖਾ ਦਿਮਾਗ ਚੋਂ ਕੱਢ ਦੇ ਇਸ ਤਰੀਕੇ ਨਾਲ ਤੁਸੀਂ ਡੰਡੇ ਦੇ ਜ਼ੋਰ ਦੇ ਉੱਤੇ ਦਬਾ ਕੇ ਅਗਰ ਨੂੰ ਨਜ਼ਰਬੰਦ ਕਰਕੇ ਪਿੰਡਾਂ ਦੇ ਘੇਰੇ ਪਾ ਕੇ ਡਰਾ ਕੇ ਲੋਕਾਂ ਨੂੰ دہشت ਪਾ ਕੇ ਫੜੋਫੜੀ ਕਰਕੇ ਤੁਸੀਂ ਇਹ ਆਵਾਜ਼ ਦੱਬ ਲੋਗੇ ਦੱਬੀ ਨਹੀਂ ਜਾਣੀ ਦੁਬਾਰਾ ਫਿਰ ਪੰਜਾਬੀਓ ਮੈਂ ਕਹਿੰਦਾ ਇਹ ਮੌਕੇ ਵਾਰ-ਵਾਰ ਨਹੀਂ ਆਉਂਦੇ ਆਪਾਂ ਪਹਿਲਾਂ ਕਈ ਵਾਰੀ ਦੇਖ ਚੁੱਕੇ ਹਾਂ ਆਪਾਂ ਪਹਿਲਾਂ ਵੀ ਕਰਾਂਜਵੜੇ ਦਾ ਨੁਕਸਾਨ ਖਾਦਾ ਅੱਜ ਵੀ ਕਰਾਂਜਵੜਗੇ ਇਨਸਾਨ ਹੋਰ ਖਾਵਾਂਗੇ ਇਸ ਕਰਕੇ ਬੇਨਤੀ ਆ ਮੁੱਖ ਮੰਤਰੀ ਦੇ ਘਰ ਦੇ ਅੱਗੇ ਹਰ ਹਾਲ ਪਹੁੰਚਣਾ ਤੇ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਇਹਨੂੰ ਸਫਲ ਕਰਨਾ ਹੀ ਕਰਨਾ ਸੋ ਅਪੀਲ ਆ ਸਾਰਿਆਂ ਨੂੰ ਕਿਉਂਕਿ ਅਸੀਂ ਤੁਹਾਨੂੰ ਪਤਾ ਹੀ ਆ ਕਿਸ ਤਰੀਕੇ ਨਾਲ ਹੀ ਪਹੁੰਚਾਂਗੇ ਕਿਸ ਤਰੀਕੇ ਨਾਲ ਉੱਥੇ ਔਰ ਹਰ ਹਾਲ ਤੁਸੀਂ ਸਾਰਿਆਂ ਨੇ ਪਹੁੰਚਣਾ ਤਾਂ ਵੱਡੇ ਘੱਟ ਦੇ ਨਾਲ ਹੀ ਇਹਨਾਂ ਦੀਆਂ ਜਿਹੜੀਆਂ ਚੂੜਾਂ ਹਿੱਲਣੀਆਂ ਨੇ ਸੋ ਇਹ ਜਿਹੜੀ ਡਿਕਟੇਟਰ ਬਣਿਆ ਹੋਇਆ ਜਾਂ ਤਾਨਾਸ਼ਾਹ ਬਣਿਆ ਹੋਇਆ ਕਿ ਮੈਂ ਲੋਕ ਇਕੱਠੇ ਵੀ ਨਹੀਂ ਹੋਣ ਦੇਣੇ ਇਹ ਕਹਿੰਦਾ ਹੁੰਦਾ ਸੀਗਾ ਲੋਕਾਂ ਦੇ ਡਾਂਗਾ ਪੈਂਦੀਆਂ ਕਦੇ ਪਟਿਆਲੇ ਕਦੇ ਬਾਦਲ ਅੱਜ ਤੂੰ ਕੀ ਕਰ ਰਿਹਾ ਹੈਂ ਤੋ ਜਿਹੜਾ ਰਵਈਆ ਤੂੰ ਅਪਣਾਇਆ ਹੋਇਆ ਇਹਦਾ ਮੂੰਹ ਤੋੜ ਲੋਕ ਤਰਾ ਜਵਾਬ ਦੇਣਗੇ ਸੋ ਇਸ ਕਰਕੇ ਪੀਲ ਹੈ ਇਹਨੇ ਪਰਸੋਂ ਵਾਲਾ ਵੀ ਇੱਕ ਤਰੀਕਾ ਵਾਲਾ ਵੀ ਇਹਨਾਂ ਨੇ ਇਸ ਤਰੀਕੇ ਨਾਲ ਹੀ ਅੱਜ ਵੀ ਉਹ ਹੀ ਇਹਨਾਂ ਨੇ ਚਾਲ ਚੱਲੀ ਹੈ ਕਿ ਆਗੂਆਂ ਨੂੰ ਫੜ ਲਓ ਦਸਤ ਫਲਾ ਦਿਓ ਪਰ ਇਹ ਚਿਰ ਦੀ ਚਾਲ ਚੱਲਣ ਨਹੀਂ ਦੇਣੀ ਸੋ ਆਓ ਮੇਰਾ ਵੀਰ ਆਪਾਂ ਅੱਜ ਘਰਾਂ ਜੋ ਨਿਕਲ ਕੇ ਮੈਂ ਫੇਰ ਕਹਿਣਾ ਹੋਕੇ ਮਾਰ ਕੇ ਪਿੰਡਾਂ 'ਚ ਇਕੱਠੇ ਹੋ ਜਿਓ ਟਰਾਲੀਆਂ ਟਰੈਕਟਰ ਲੈ ਕੇ ਨਿਕਲੋ ਜਿੱਥੇ ਲੋੜ ਹੋਵੇ ਉੱਥੇ ਟਰੱਕ ਟਰਾਲੀਆਂ ਲਾ ਕੇ ਜਾਮ ਲਾ ਦਿਓ ਫਿਰ ਉਹਦੀ ਜ਼ਿੰਮੇਵਾਰੀ ਸਰਕਾਰ ਹੋਊਗੀ ਨਹੀਂ ਜਾਣ ਦੇਣਾ ਚਾਹੁੰਦੇ ਸੋ ਆਜੋ ਫਿਰ ਆਪਾਂ ਕਿਸੇ ਤਰੀਕੇ ਨਾਲ ਵੀ ਉੱਥੇ ਪਹੁੰਚ ਗਏ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤ